ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਕਮੇਟੀ ਬਾਦਲਕਿਆਂ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਨਹੀਂ ਬਲਕਿ ਚੋਰਪੋਸ਼ੀ ਕੀਤੀ ਏ। ਇਹਨਾਂ ਨੇ ਖਾਲਸਾ ਪੰਥ ਦੀਆਂ ਸੰਪਰਦਾਵਾਂ, ਜਥੇਬੰਦੀਆਂ, ਇੱਥੋਂ ਤੱਕ ਕਿ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੋਂ ਬਿਨਾਂ ਹੀ ਚੋਰੀ ਛਿਪੇ ਗਿਆਨੀ ਕੁਲਦੀਪ ਸਿੰਘ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਉਹ ਧੱਕੇ ਨਾਲ ਥੋਪ ਦਿੱਤੀ ਏ। ਇਹ ਰਵਾਇਤ ਖਾਲਸਾ ਪੰਥ ਨੂੰ ਮਨਜ਼ੂਰ ਨਹੀਂ, ਇਹ ਖਾਲਸਾ ਪੰਥ ਦੇ ਸਿਧਾਂਤ ਨਹੀਂ, ਇਹ ਸਾਡੀਆਂ ਪਰੰਪਰਾਵਾਂ ਨਹੀਂ। ਸ਼੍ਰੋਮਣੀ ਕਮੇਟੀ ਬਾਦਲਕਿਆਂ ਦੀ ਅੱਤ ਦਾ ਜਿਹੜਾ ਅੰਤ ਆ ਉਹ ਆ ਚੁੱਕਾ ਹੋਇਆ ਆ। ਜੋ ਗਿਆਨੀ ਹਰਪ੍ਰੀਤ ਸਿੰਘ ਨੇ, ਜੋ ਗਿਆਨੀ ਰਘਬੀਰ ਸਿੰਘ ਜੀ ਨੇ, ਗਿਆਨੀ ਸੁਲਤਾਨ ਸਿੰਘ ਨੇ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਦਲਕਿਆਂ ਵਿਰੁੱਧ ਫੈਸਲੇ ਲਏ ਸਨ, ਇਹਨਾਂ ਨੂੰ ਤਨਖਾਹਾਂ ਲਗਾਈਆਂ ਸਨ, ਇਹਨਾਂ ਨੂੰ ਅਯੋਗ ਲੀਡਰਸ਼ਿਪ ਕਰਾਰ ਦਿੱਤਾ ਸੀ। ਇਸੇ ਤਰ੍ਹਾਂ ਸੱਤ ਮੈਂਬਰੀ ਕਮੇਟੀ ਬਣਾਈ ਸੀ ਜੋ ਬਾਦਲਕਿਆਂ ਤੋਂ ਫਖਰੇ ਕੌਮ ਅਵਾਰਡ ਖੋਹਿਆ ਸੀ। ਇਹ ਸਾਰੀਆਂ ਗੱਲਾਂ ਸ਼੍ਰੋਮਣੀ ਕਮੇਟੀ ਨੂੰ, ਬਾਦਲਕਿਆਂ ਨੂੰ ਮਨਜ਼ੂਰ ਨਹੀਂ ਹੋ ਰਹੀਆਂ ਤੇ ਬਾਦਲਕੇ ਇੱਕ ਗਲਤੀ ਤੋਂ ਬਾਅਦ ਦੂਸਰੀ ਗਲਤੀ ਲਗਾਤਾਰ ਜਿਹੜੀ ਦੁਹਰਾ ਰਹੇ ਆ, ਗਲਤੀਆਂ ਦੇ ਉੱਤੇ ਜਿਹੜੀਆਂ ਗਲਤੀਆਂ ਆ ਉਹ ਕਰ ਰਹੇ ਆ। ਇਹਨਾਂ ਨੇ ਖਾਲਸਾ ਪੰਥ ਦਾ ਜਲੂਸ ਕੱਢ ਕੇ ਜਿਹੜਾ ਰੱਖ ਦਿੱਤਾ ਹੋਇਆ ਆ। ਪਰ ਬਾਦਲਕੇ ਇਹ ਗੱਲ ਯਾਦ ਰੱਖਣ ਕਿ ਪੰਥ ਦਾ ਤਾਂ ਕੁਝ ਨਹੀਂ ਵਿਗੜਨਾ, ਪਰ ਬਾਦਲਕਿਆਂ ਦੀ ਸਿਆਸੀ ਮੌਤ ਤੋਂ ਬਾਅਦ ਇਹ ਧਾਰਮਿਕ ਤੌਰ ਉੱਤੇ ਵੀ ਪੂਰੀ ਤਰ੍ਹਾਂ ਜਿਹੜੇ ਆ ਉਹ ਖਤਮ ਹੋ ਜਾਣਗੇ। ਬਾਦਲਕੇ ਖੁਦ ਆਪਣੀ ਜਿਹੜੀ ਕਬਰ ਆ ਉਹ ਪੁੱਟ ਰਹੇ ਨੇ। ਤੇ ਤੁਸੀਂ ਦੇਖੋ ਕਿ ਜੋ ਕੁਝ ਇਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੀਤਾ, ਉਹਨਾਂ ਦੇ ਉੱਤੇ ਦੋਸ਼ ਲਗਾ ਕੇ, ਉਹੀ ਕੁਝ ਬਾਅਦ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਕਰ ਦਿੱਤਾ, ਉਹੀ ਕੁਝ ਗਿਆਨੀ ਸੁਲਤਾਨ ਸਿੰਘ ਦੇ ਨਾਲ ਕਰ ਦਿੱਤਾ। ਦੋ ਦਸੰਬਰ ਤੋਂ ਬਾਅਦ ਬਾਦਲਕਿਆਂ ਨੂੰ ਬੜੀਆਂ ਜਿਹੜੀਆਂ ਭਵਿੱਖਬਾਣੀਆਂ ਆ ਉਹ ਹੋ ਗਈਆਂ, ਬਾਦਲਕਿਆਂ ਨੂੰ ਆਕਾਸ਼ਬਾਣੀਆਂ ਵੀ ਜਿਹੜੀਆਂ ਹੋ ਗਈਆਂ ਕਿ ਬਾਦਲਕਿਆਂ ਦੇ ਨਾਲ ਜਿਹੜਾ ਆ ਉਹ ਕੀ ਕੁਝ ਹੋਣ ਵਾਲਾ ਆ। ਤੇ ਬਾਦਲਕਿਆਂ ਨੇ ਤੁਸੀਂ ਦੇਖੋ ਕਿ ਕਿਵੇਂ ਇਹਨਾਂ ਤਖਤਾਂ ਦੇ ਜਥੇਦਾਰਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ। ਤਖਤਾਂ ਦੇ ਜਥੇਦਾਰਾਂ ਨੇ ਤਾਂ ਬਾਦਲਕਿਆਂ ਦੀਆਂ ਪੰਥ ਵਿਰੋਧੀ ਕਰਤੂਤਾਂ ਕਰਕੇ, ਇਹਨਾਂ ਦੇ ਗੁਨਾਹਾਂ ਕਰਕੇ, ਇਹਨਾਂ ਦੇ ਪਾਪਾਂ ਕਰਕੇ, ਇਹਨਾਂ ਦੀਆਂ ਗਲਤੀਆਂ ਕਰਕੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਸੀ। ਤੁਸੀਂ ਦੇਖੋ ਕਿ ਅੱਜ ਬਾਦਲਕਿਆਂ ਨੇ ਸ਼੍ਰੋਮਣੀ ਕਮੇਟੀ ਨੂੰ ਤਲਬ ਕਰ ਲਿਆ ਤੇ ਸ਼੍ਰੋਮਣੀ ਕਮੇਟੀ ਨੇ ਅੱਗੋਂ ਜਥੇਦਾਰਾਂ ਨੂੰ ਤਲਬ ਕਰ ਲਿਆ ਤੇ ਜਥੇਦਾਰਾਂ ਨੂੰ ਜਿਹੜੀ ਸਜ਼ਾ ਆ ਉਹ ਦੇ ਦਿੱਤੀ ਹੋਈ ਏ। ਸੋ ਖਾਲਸਾ ਜੀ, ਇਹ ਸਮਾਂ ਚੁੱਪ ਰਹਿਣ ਦਾ ਨਹੀਂ ਆ, ਅੱਜ ਜਾਗਣ ਦੀ ਲੋੜ ਆ। ਜਿਵੇਂ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਨੇ ਕੱਲ ਦਹਾੜ ਮਾਰੀ ਸੀ, ਉਹਨਾਂ ਨੇ ਆਖਿਆ ਸੀ ਕਿ ਅਸੀਂ ਨਵੇਂ ਜਥੇਦਾਰ ਦੀ ਤਾਜਪੋਸ਼ੀ ਨਹੀਂ ਹੋਣ ਦਿਆਂਗੇ।
ਇਹਦੇ ਵਿੱਚ ਦਮਦਮੀ ਟਕਸਾਲ ਵੀ ਨਿੱਤਰੀ। ਇਸੇ ਤਰ੍ਹਾਂ ਬਾਬਾ ਬਿਧੀ ਚੰਦ ਦਲ, ਤਰਨਾ ਦਲ ਅਤੇ ਹੋਰ ਬੇਸ਼ੁਮਾਰ ਜਥੇਬੰਦੀਆਂ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਜਥੇਦਾਰ ਬਾਬਾ ਗੁਰਨਾਮ ਸਿੰਘ ਜੀ ਬੰਡਾਲਾ ਅਤੇ ਅਨੇਕਾਂ ਜਥੇਬੰਦੀਆਂ ਨੇ ਇਹ ਐਲਾਨ ਕੀਤੇ ਕਿ ਅਸੀਂ ਨਵੇਂ ਜਥੇਦਾਰ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ। ਪਹਿਲਾਂ ਸ਼੍ਰੋਮਣੀ ਕਮੇਟੀ ਜਵਾਬ ਦੇਵੇ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਕਸੂਰ ਕੀ ਆ, ਗਿਆਨੀ ਸੁਲਤਾਨ ਸਿੰਘ ਦਾ ਕਸੂਰ ਕੀ ਆ, ਕਿਉਂ ਉਹਨਾਂ ਨੂੰ ਅਹੁਦਿਆਂ ਦੇ ਉੱਤੋਂ ਫਾਰਗ ਜਿਹੜਾ ਆ ਉਹ ਕੀਤਾ ਗਿਆ। ਜਦੋਂ ਸੁਖਬੀਰ ਸਿੰਘ ਬਾਦਲ ਚਾਹੁੰਦਾ ਆ, ਸ਼੍ਰੋਮਣੀ ਕਮੇਟੀ ਚਾਹੁੰਦੀ ਏ, ਇਹ ਆਪਣੇ ਹਿਸਾਬ ਨਾਲ ਜਥੇਦਾਰਾਂ ਨੂੰ ਲਾ ਦਿੰਦੇ ਆ ਤੇ ਆਪਣੇ ਹਿਸਾਬ ਦੇ ਨਾਲ ਹੀ ਬਾਅਦ ਵਿੱਚ ਲਾਹ ਦਿੰਦੇ ਆ। ਹਾਥੀ ਤੇ ਬਿਠਾ ਕੇ ਲਿਆਉਂਦੇ ਆ ਤੇ ਖੋਤੇ ਤੇ ਬਿਠਾ ਕੇ ਜਿਹੜਾ ਆ ਉਹ ਘਰਾਂ ਨੂੰ ਤੋਰ ਦਿੰਦੇ ਆ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਦਾ ਬਹੁਤ ਵੱਡਾ ਅਪਮਾਨ ਆ। ਖਾਲਸਾ ਜੀ, ਅੱਜ ਚੁੱਪ ਨਾ ਰਵੋ, ਅੱਜ ਜਾਗਣ ਦੀ ਲੋੜ ਆ, ਕਿਉਂਕਿ ਬਾਦਲ ਕਿਆਂ ਨੇ, ਸ਼੍ਰੋਮਣੀ ਕਮੇਟੀ ਨੇ ਖਾਲਸਾ ਪੰਥ ਦੀ ਦਸਤਾਰ ਨੂੰ, ਪੱਗ ਨੂੰ ਹੱਥ ਪਾ ਲਿਆ ਆ। ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ, ਆਜ਼ਾਦ ਹੋਂਦ ਹਸਤੀ, ਸ਼ਾਨ ਨੂੰ ਜਿਹੜਾ ਆ ਰੋਲਣ ਦੀ ਕੋਸ਼ਿਸ਼ ਕੀਤੀ ਏ। ਅੱਜ ਹਰੇਕ ਸਿੱਖ ਨੂੰ ਉੱਠਣ ਦੀ ਲੋੜ ਆ, ਇਹਨਾਂ ਦੀ ਘੇਰਾਬੰਦੀ ਕਰਨ ਦੀ ਲੋੜ ਆ, ਇਹਨਾਂ ਨੂੰ ਜਵਾਬ ਦੇਣ ਦੀ ਲੋੜ ਆ, ਇਹਨਾਂ ਦੀ ਜਵਾਬ ਤਲਬੀ ਕਰਨ ਦੀ ਵੀ ਜਿਹੜੀ ਆ ਉਹ ਲੋੜ ਆ। ਤੁਸੀਂ ਦੇਖੋ ਕਿ ਅੱਜ ਜਦੋਂ ਹੁਣ ਸ਼੍ਰੋਮਣੀ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ ਆ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਥੋਪ ਕੇ ਸਿੱਖ ਕੌਮ ਦੇ ਉੱਤੇ, ਤੁਸੀਂ ਦੇਖੋ ਕਿ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਇੱਕ ਵਿਭਚਾਰੀ, ਇੱਕ ਚਰਿੱਤਰਹੀਣ ਬੰਦਾ, ਇਖਲਾਕ ਤੋਂ ਡਿੱਗਿਆ ਹੋਇਆ ਬੰਦਾ, ਜਿਹਦੇ ਉੱਤੇ ਬਲਾਤਕਾਰ ਵਰਗੇ ਜਿਹੜੇ ਕੇਸ ਆ ਉਹ ਪਏ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਛੇਕਿਆ ਗਿਆ ਸੀ, ਉਹ ਸੁੱਚਾ ਸਿੰਘ ਲੰਗਾਹ ਵਰਗਾ ਜਿਹੜਾ ਬੰਦਾ ਆ ਉਹ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬੈਠ ਕੇ ਤੇ ਖਾਲਸਾ ਪੰਥ ਨੂੰ ਮੱਤਾਂ ਦੇ ਰਿਹਾ ਆ। ਸੋ ਇਹ ਲੋਕ ਜਿਹੜੇ ਆ ਉਹ ਪੰਥ ਨੂੰ ਮਰਿਆਦਾ ਜਿਹੜੇ ਆ ਸਮਝਾਉਣਗੇ, ਜਿਹੜੇ ਖੁਦ ਆਚਰਣ ਤੋਂ ਜਿਹੜੇ ਆ ਉਹ ਡਿੱਗੇ ਹੋਏ ਆ। ਸੋ ਬਾਦਲ ਕਿਆਂ ਨੇ ਸੁੱਚੇ ਲੰਗਾਹ ਦੀ ਵਾਪਸੀ ਵੀ ਇਸੇ ਕਰਕੇ ਹੀ ਕਰਵਾਈ ਸੀ ਕਿ ਲੋੜ ਪੈਣ ਦੇ ਉੱਤੇ ਇਹਨੂੰ ਵਰਤਿਆ ਜਾਵੇ। ਅੱਜ ਸਮੁੱਚਾ ਖਾਲਸਾ ਪੰਥ ਤਾਂ ਬਾਦਲ ਕਿਆਂ ਦੇ ਖਿਲਾਫ, ਸ਼੍ਰੋਮਣੀ ਕਮੇਟੀ ਦੀਆਂ ਕਰਤੂਤਾਂ ਦੇ ਖਿਲਾਫ ਡਾਂਗਾਂ ਚੁੱਕੀ ਫਿਰਦਾ ਆ, ਤੇ ਹੁਣ ਫਿਰ ਇਹਨਾਂ ਦੇ ਕੋਲ ਸੁੱਚੇ ਲੰਗਾਹ ਵਰਗੇ ਜਿਹੜੇ ਬੰਦੇ ਆ ਉਹ ਬਚੇ ਆ। ਸੋ ਤੁਸੀਂ ਦੇਖੋ ਕਿ ਇਸੇ ਕਰਕੇ ਹੀ ਬਾਦਲ ਕਿਆਂ ਦੀ ਪਹਿਲਾਂ ਸਿਆਸੀ ਮੌਤ ਹੋਈ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਧਾਨ ਸਭਾ ਚੋਣਾਂ 'ਚ, ਫਿਰ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ 'ਚ, ਫਿਰ ਦੋ ਹਜ਼ਾਰ ਬਾਈ 'ਚ, ਫਿਰ ਚੌਵੀ ਦੇ ਵਿੱਚ ਵੀ ਤੇ ਸਤਾਈ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਬਹੁਤ ਬੁਰਾ ਹਾਲ ਆ ਹੋਏਗਾ। ਪਰ ਉਸ ਤੋਂ ਪਹਿਲਾਂ ਪਹਿਲਾਂ ਹੀ ਇਹਨਾਂ ਨੇ ਜਿਹੜਾ ਨਾਸ ਆ ਉਹ ਕਰਵਾ ਲੈਣਾ। ਬਾਦਲ ਕਿਆਂ ਦੇ ਕੋਲ ਨਾ ਤਾਂ ਅਕਾਲੀ ਦਲ ਰਹਿਣਾ ਆ ਅਤੇ ਨਾ ਹੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਰਹਿਣੀ ਆ। ਅਸੀਂ ਉਦੋਂ ਹੀ ਕਿਹਾ ਸੀ ਕਿ ਬਾਦਲ ਕੇ ਉਹ ਆਪਣੀਆਂ ਪੰਥ ਵਿਰੋਧੀ ਹਰਕਤਾਂ ਤੋਂ ਬਾਜ਼ ਨਹੀਂ ਆਉਣਗੇ। ਬਾਦਲ ਕਿਆਂ ਨੇ ਵੇਖੋ ਜਥੇਦਾਰਾਂ ਨੂੰ ਨਿਸ਼ਾਨਾ ਬਣਾ ਦਿੱਤਾ। ਇਹਨਾਂ ਨੇ ਨਾ ਤਾਂ ਆਪਣੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਬਖਸ਼ਿਆ ਸੀ, ਨਾ ਹੀ ਪੰਥਕ ਸਿੰਘਾਂ ਨੂੰ ਬਖਸ਼ਿਆ ਸੀ। ਤੁਸੀਂ ਦੇਖੋ ਨਾ ਤਾਂ ਇਹਨਾਂ ਨੇ ਪੰਜ ਪਿਆਰਿਆਂ ਨੂੰ ਬਖਸ਼ਿਆ ਤੇ ਨਾ ਹੀ ਸ਼ਹੀਦਾਂ ਦੇ ਪਰਿਵਾਰ ਬਖਸ਼ੇ। ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬਾ ਸਤਵੰਤ ਕੌਰ ਨੂੰ ਵੀ ਪਿਛਲੇ ਦਿਨੀ ਨਿਸ਼ਾਨਾ ਬਣਾਇਆ ਗਿਆ ਸੀ। ਇਸੇ ਤਰ੍ਹਾਂ ਇਹਨਾਂ ਨੇ ਜਥੇਦਾਰ ਵੀ ਜਿਹੜੇ ਆ ਉਹ ਨਹੀਂ ਬਖਸ਼ੇ ਹੈਗੇ। ਇਹਨਾਂ ਨੇ ਕੋਈ ਰਾਗੀ ਨਹੀਂ ਬਖਸ਼ਿਆ, ਕੋਈ ਢਾਡੀ ਨਹੀਂ ਬਖਸ਼ਿਆ, ਕੋਈ ਪੰਥ ਪ੍ਰਸਤ ਗੁਰਸਿੱਖ ਜਿਹੜਾ ਆ ਉਹ ਨਹੀਂ ਬਖਸ਼ਿਆ। ਜਿਹੜਾ ਜਿਹੜਾ ਵੀ ਬਾਦਲ ਕਿਆਂ ਨੂੰ ਸਮਝਾਉਣ ਦਾ ਯਤਨ ਕਰਦਾ ਆ, ਇਹਨਾਂ ਦੇ ਨਾਲ ਅਸਹਿਮਤੀ ਪ੍ਰਗਟਾਉਂਦਾ ਆ, ਬਾਦਲ ਕੇ ਉਸੇ ਨੂੰ ਹੀ ਜਿਹੜਾ ਨਿਸ਼ਾਨਾ ਆ ਉਹ ਬਣਾ ਲੈਂਦੇ ਆ। ਤੁਸੀਂ ਦੇਖੋ ਕਿ ਆ ਪਿਛਲੇ ਸਮੇਂ ਦੇ ਵਿੱਚ ਹਾਲਾਤ ਬਾਦਲਕਿਆਂ ਨੇ ਇਦਾਂ ਦੇ ਬਣਾ ਦਿੱਤੇ ਕਿ ਨਾ ਤਾਂ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਮੰਨਿਆ ਅਤੇ ਨਾ ਹੀ ਤਖਤ ਸਾਹਿਬਾਂ ਦੇ ਹੋਰ ਫੈਸਲੇ ਨੂੰ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਵੀ ਜਿਹੜਾ ਆ ਉਹ ਅਸਤੀਫਾ ਦੇਣਾ ਪੈ ਗਿਆ ਸੀ ਤੇ ਉਹ ਵੀ ਗੱਲ ਜਿਹੜੀ ਆ ਉਹ ਲਟਕੀ ਹੋਈ ਆ। ਹੁਣ ਇਹਨਾਂ ਨੇ ਜਥੇਦਾਰ ਬਦਲੇ ਕਿਉਂ ਸੀ? ਕਿਉਂਕਿ ਜੋ ਗਿਆਨੀ ਹਰਪ੍ਰੀਤ ਸਿੰਘ ਨੇ, ਗਿਆਨੀ ਰਘਬੀਰ ਸਿੰਘ ਨੇ, ਗਿਆਨੀ ਸੁਲਤਾਨ ਸਿੰਘ ਆਦਿ ਸਿੰਘਾਂ ਨੇ ਫੈਸਲੇ ਲਏ ਸੀ, ਇਹ ਬਾਦਲ ਕੇ ਚਾਹੁੰਦੇ ਆ ਕਿ ਹੁਣ ਨਵੇਂ ਜਥੇਦਾਰ ਲਿਆ ਕੇ ਤੇ ਉਹਨਾਂ ਫੈਸਲਿਆਂ ਨੂੰ ਬਦਲਾਇਆ ਜਾਵੇ। ਦੋ ਦਸੰਬਰ ਵਾਲੇ ਫੈਸਲੇ ਬਾਦਲ ਕੇ ਬਦਲਾਉਣਾ ਚਾਹੁੰਦੇ ਆ। ਉਹ ਦੁਬਾਰਾ ਫਿਰ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਉਹ ਬਣਾਉਣਾ ਚਾਹੁੰਦੇ ਆ। ਸੱਤ ਮੈਂਬਰੀ ਕਮੇਟੀ ਜਿਹਦੇ ਦੋ ਮੈਂਬਰ ਅਸਤੀਫੇ ਦੇ ਚੁੱਕੇ ਹੋਏ ਆ, ਬਾਦਲ ਕਿਆਂ ਨੇ ਦਵਾ ਦਿੱਤੇ ਹੋਏ ਆ, ਉੱਦਾਂ ਦੇ ਹਾਲਾਤ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਖੁਦ ਭਗੌੜੇ ਆ ਤੇ ਬਾਕੀ ਇਹਨਾਂ ਨੇ ਉਹ ਹਰਜਿੰਦਰ ਸਿੰਘ ਧਾਮੀ ਨੂੰ ਤੇ ਕਿਰਪਾਲ ਸਿੰਘ ਬਡੂੰਗਰ ਨੂੰ ਵੀ ਜਿਹੜਾ ਆ ਉਹ ਭਗੌੜੇ ਕਰ ਦਿੱਤਾ। ਤੇ ਦੋ ਮੈਂਬਰ ਭਗੌੜੇ ਹੋ ਚੁੱਕੇ ਆ ਤੇ ਪੰਜ ਮੈਂਬਰ ਬਚੇ ਆ ਤੇ ਬਾਦਲ ਕੇ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਬਚੀ ਆ ਉਹਦਾ ਵੀ ਜਿਹੜਾ ਭੋਗ ਆ ਉਹ ਪਾਉਣਾ ਚਾਹੁੰਦੇ ਆ। ਤੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਪੰਥ ਰਤਨ ਅਵਾਰਡ ਵਾਪਸ ਲਿਆ ਗਿਆ ਸੀ, ਸੋ ਬਾਦਲ ਕੇ ਉਹਨੂੰ ਵੀ ਜਿਹੜਾ ਬਹਾਲ ਆ ਉਹ ਕਰਵਾਉਣਾ ਚਾਹੁੰਦੇ ਆ। ਬਾਦਲ ਕਿਆਂ ਦੀ ਅੱਤ ਦਾ ਜਿਹੜਾ ਆ ਉਹ ਇਹ ਅੰਤ ਆ। ਅੱਜ ਵੇਖੋ ਕਿ ਜਿਹੜੀਆਂ ਸੰਪਰਦਾਵਾਂ ਜਾਂ ਜਿਹੜੀਆਂ ਜਥੇਬੰਦੀਆਂ ਬਾਦਲਾਂ ਦੇ ਨਾਲ ਮਿਲ ਕੇ ਚੱਲਦੀਆਂ ਸੀ, ਅੱਜ ਉਹਨਾਂ ਜਥੇਬੰਦੀਆਂ ਨੂੰ ਵੀ ਜਿਹੜਾ ਸਟੈਂਡ ਆ ਉਹ ਲੈਣਾ ਪੈ ਗਿਆ। ਉਹ ਵੀ ਬਾਦਲਕਿਆਂ ਦੀਆਂ ਪੰਥ ਵਿਰੋਧੀ ਕਰਤੂਤਾਂ ਦੇ ਖਿਲਾਫ ਨਿੱਤਰ ਆਈਆਂ ਹੋਈਆਂ। ਉਹਨਾਂ ਨੂੰ ਪਤਾ ਲੱਗ ਗਿਆ ਆ ਕਿ ਬਾਦਲ ਕੇ ਕਿੰਨਾ ਜ਼ਿਆਦਾ ਪੰਥ ਦਾ ਜਿਹੜਾ ਘਾਣ ਆ ਉਹ ਕਰ ਰਹੇ ਆ। ਸੋ ਖਾਲਸਾ ਜੀ, ਅੱਜ ਅਸੀਂ ਸਾਰੇ ਜਾਗੀਏ। ਸੋ ਦਮਦਮੀ ਟਕਸਾਲ ਖਾਲਸਾ ਪੰਥ ਦੀ ਧਾਰਮਿਕ ਯੂਨੀਵਰਸਿਟੀ ਯੋਧਿਆਂ ਦੀ ਖਾਨ ਆ। ਇਸ ਜਥੇਬੰਦੀ ਦਾ ਬੜਾ ਸ਼ਾਨਾ ਮੱਤਾ ਜਿਹੜਾ ਇਤਿਹਾਸ ਆ। ਅੱਜ ਲੋੜ ਆ ਕਿ ਦਮਦਮੀ ਟਕਸਾਲ ਵਰਗੀ ਸੰਸਥਾ, ਇਸੇ ਤਰ੍ਹਾਂ ਬੁੱਢਾ ਦਲ ਦਾ ਜੇਕਰ ਆਪਾਂ ਪੁਰਾਤਨ ਇਤਿਹਾਸ ਪੜ੍ਹੀਏ ਤਾਂ ਬਹੁਤ ਸ਼ਾਨਾ ਮੱਤਾ ਇਤਿਹਾਸ ਆ ਜਥੇਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਅਕਾਲੀ ਫੂਲਾ ਸਿੰਘ ਜੀ ਦਾ, ਬਾਬਾ ਨੈਣਾ ਸਿੰਘ ਜੀ ਹੋਣਾ ਦਾ। ਇਸੇ ਤਰ੍ਹਾਂ ਦਲ ਖਾਲਸਾ ਜਥੇਬੰਦੀ ਦੇ ਨਵਾਬ ਕਪੂਰ ਸਿੰਘ ਜੀ ਵਰਗੇ ਲੀਡਰ ਰਹੇ। ਇਹ ਸਾਡੀਆਂ ਜਿਹੜੀਆਂ ਮਾਨਮੱਤੀ ਸੰਸਥਾਵਾਂ ਆ, ਤਰਨਾ ਦਲ ਜਥੇਬੰਦੀਆਂ, ਇਹਨਾਂ ਸਾਰਿਆਂ ਨੂੰ ਜਿਹੜੀ ਆ ਉਹ ਹੁਣ ਵਿਖੜੇ ਹਾਲਾਤਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਕੌਮ ਦੀ, ਪੰਥ ਦੀ, ਧਰਮ ਦੀ ਜਿਹੜੀ ਅਗਵਾਈ ਆ ਉਹ ਕਰਨੀ ਚਾਹੀਦੀ ਆ। ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ ਜਾਂ ਪੰਜਾਬ ਦੇ ਵਿੱਚ ਕਿਸੇ ਹੋਰ ਯੋਗ ਸਥਾਨ ਦੇ ਉੱਤੇ ਇਕੱਠ ਬੁਲਾਇਆ ਜਾਣਾ ਚਾਹੀਦਾ ਆ ਤੇ ਬਾਦਲਕਿਆਂ ਦੀ ਜਿਹੜੀ ਘੇਰਾਬੰਦੀ ਆ ਉਹ ਕੀਤੀ ਜਾਣੀ ਚਾਹੀਦੀ ਆ। ਬਾਦਲਕਿਆਂ ਨੂੰ ਉਸੇ ਤਰ੍ਹਾਂ ਗੁਰਧਾਮਾਂ ਦੇ ਵਿੱਚੋਂ ਧੱਕੇ ਮਾਰ-ਮਾਰ ਕੇ ਬਾਹਰ ਕੱਢਣਾ ਚਾਹੀਦਾ ਆ, ਜਿਵੇਂ ਸਾਕਾ ਨਨਕਾਣਾ ਸਾਹਿਬ ਜਿਹੜਾ ਆ ਉਹ ਵਾਪਰਿਆ ਸੀ ਤੇ ਨਨਕਾਣਾ ਸਾਹਿਬ ਦੇ ਵਿੱਚੋਂ ਮਹੰਤ ਭਜਾਏ ਸੀ, ਉਸੇ ਤਰ੍ਹਾਂ ਹੀ ਜਿਹੜੇ ਆ ਉਹ ਬਾਦਲ ਕੇ ਹੁਣ ਸਾਨੂੰ ਗੁਰਧਾਮਾਂ ਦੇ ਵਿੱਚੋਂ ਭਜਾਉਣੇ ਪੈਣੇ ਆ। ਸੋ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਪੰਥਕ ਸਫਾਂ ਦੇ ਵਿੱਚ ਵੀ ਵਿਚਰਦੇ ਹੁੰਦੇ ਸਨ। ਇਹ ਵੀ ਚਰਚਾ ਆ ਕਿ ਉਹਨਾਂ ਦੀ ਜਿਹੜੀ ਆ ਉਹ ਪਰਮਜੀਤ ਸਿੰਘ ਸਰਨਾ ਦੇ ਨਾਲ ਬੜੀ ਯਾਰੀ ਰਹੀ ਆ, ਜਿਹੜੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਘੋਰ ਵਿਰੋਧੀ ਆ ਪਰਮਜੀਤ ਸਰਨਾ। ਸੋ ਗਿਆਨੀ ਕੁਲਦੀਪ ਸਿੰਘ ਦੇ ਬਾਰੇ ਇੱਕ ਹਿੱਸਾ ਇਹ ਵੀ ਕਹਿ ਰਿਹਾ ਆ ਕਿ ਉਹ ਜੀ ਬੜੀ ਮਰਿਆਦਾ ਰਵਾਇਤਾਂ ਦੇ ਉੱਤੇ ਪਹਿਰਾ ਦੇਣ ਵਾਲੇ ਆ, ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਕੌਮ ਨੂੰ ਜਵਾਬ ਦੇਣ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਬਾਦਲ ਕਿਆਂ ਨੇ ਤੁਹਾਡੀ ਚੋਰੀ ਚੋਰੀ ਜਿਹੜੀ ਆ ਚੋਰਪੋਸ਼ੀ ਕੀਤੀ ਆ, ਤਾਜਪੋਸ਼ੀ ਨਹੀਂ ਚੋਰਪੋਸ਼ੀ ਕਰ ਦਿੱਤੀ ਆ ਜਿਹੜੀ, ਤੇ ਉਹ ਉਹ ਤੁਸੀਂ ਚੁੱਪ ਕਿਉਂ ਰਹੇ, ਤੁਸੀਂ ਬੋਲੇ ਕਿਉਂ ਨਹੀਂ? ਤੁਸੀਂ ਤਾਂ ਪਹਿਲੇ ਦਿਨ ਹੀ ਮਰਿਆਦਾ ਦਾ, ਸਿਧਾਂਤਾਂ ਦਾ, ਪਰੰਪਰਾਵਾਂ ਦਾ ਘਾਣ ਕਰ ਦਿੱਤਾ ਆ, ਮਰਿਆਦਾ ਦੀਆਂ ਜਿਹੜੀਆਂ ਧੱਜੀਆਂ ਉਡਾ ਦਿੱਤੀਆਂ। ਤੁਸੀਂ ਤਾਂ ਪਹਿਲੇ ਦਿਨ ਹੀ ਸ਼੍ਰੋਮਣੀ ਕਮੇਟੀ ਬਾਦਲ ਕਿਆਂ ਦੇ ਆਖੇ ਲੱਗ ਗਏ ਹੋ, ਤੇ ਅਗਾਂਹ ਜਿਹੜਾ ਆ ਉਹ ਤੁਸੀਂ ਕੀ ਕਰੋਗੇ? ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਬਾਦਲ ਕੇ ਤੁਹਾਨੂੰ ਗਿਆਨੀ ਗੁਰਬਚਨ ਸਿੰਘ ਬਣਾਉਣਾ ਚਾਹੁੰਦੇ ਆ, ਤੇ ਫਿਰ ਤੁਹਾਨੂੰ ਪਤਾ ਹੀ ਆ ਗਿਆਨੀ ਗੁਰਬਚਨ ਸਿੰਘ ਕਿਵੇਂ ਕੌਮ ਦੇ ਅੱਗੇ ਅੱਗੇ ਭੱਜਦਾ ਫਿਰਦਾ ਸੀ, ਕੌਮ ਡਾਂਗਾਂ ਲੈ ਕੇ ਉਹਦੇ ਮਗਰ ਸੀ। ਤੁਸੀਂ ਜਿਹੜਾ ਕੋਈ ਥੋੜ੍ਹਾ ਬਹੁਤਾ ਕਥਾਵਾਚਕ ਦੇ ਤੌਰ ਤੇ ਜਾਂ ਹੋਰ ਸਿੱਖੀ ਦੇ ਪ੍ਰਚਾਰ ਕਰਕੇ ਆਪਣਾ ਕੌਮ ਦੇ ਵਿੱਚ ਸਥਾਨ ਬਣਾਇਆ ਵੀ ਹੋਏਗਾ ਸਤਿਕਾਰਯੋਗ, ਉਹ ਬਾਦਲ ਕਿਆਂ ਨੇ ਸਾਰਾ ਤੁਹਾਡਾ ਮਿੱਟੀ ਕਰ ਦੇਣਾ, ਤੁਹਾਨੂੰ ਜਿਹੜਾ ਆ ਉਹ ਰੋਲ ਕੇ ਰੱਖ ਦੇਣਾ। ਬਾਦਲ ਕਿਆਂ ਨੇ ਤੁਹਾਡੇ ਕੋਲੋਂ ਉਹ ਉਹ ਜਿਹੜੇ ਫੈਸਲੇ ਕਰਾਉਣੇ ਆ ਕਿ ਸਮੁੱਚੇ ਪੰਥ ਨੂੰ ਤੁਹਾਡੇ ਖਿਲਾਫ ਜਿਹੜਾ ਆ ਉਹ ਹੋਣਾ ਪੈਣਾ ਆ। ਸੋ ਜੋ ਕੁਝ ਬਾਦਲ ਕਿਆਂ ਦੇ ਵੱਲੋਂ ਸਾਡੀ ਕੌਮ ਦੇ ਨਾਲ ਕੀਤਾ ਜਾ ਰਿਹਾ ਆ, ਅਸੀਂ ਬਿਲਕੁਲ ਵੀ ਜਿਹੜਾ ਆ ਉਹ ਚੁੱਪ ਨਹੀਂ ਬੈਠਾਂਗੇ। ਸਮੁੱਚੇ ਸਿੱਖ ਦਾ ਇਹ ਫਰਜ਼ ਬਣਦਾ ਆ, ਕਿਉਂਕਿ ਇਤਿਹਾਸ ਨੇ ਸਾਰਿਆਂ ਦੇ ਕੋਲੋਂ ਜਵਾਬਦੇਹੀ ਕਰਨੀ ਆ। ਫਿਰ ਉੱਥੇ ਇਹ ਇਤਿਹਾਸ ਵਿੱਚ ਲਿਖਿਆ ਵੀ ਜਾਣਾ ਆ ਕਿ ਕਿਹੜਾ ਕਿੱਧਰਲੇ ਪਾਸੇ ਭੁਗਤਿਆ ਸੀ। ਇਹ ਹੁਣ ਅਸੀਂ ਵੇਖਣਾ ਕਿ ਅਸੀਂ ਬਾਬਰ ਪਾਸੇ ਭੁਗਤਣਾ ਆ ਜਾਂ ਗੁਰੂ ਕਿਆਂ ਵਾਲੇ ਪਾਸੇ ਭੁਗਤਣਾ। ਇੱਕ ਪਾਸੇ ਗੁਰੂ ਨਾਨਕ ਸਾਹਿਬ ਸੀ, ਇੱਕ ਪਾਸੇ ਬਾਬਰ ਸੀ। ਇਸੇ ਤਰ੍ਹਾਂ ਅੱਜ ਇੱਕ ਪਾਸੇ ਗੁਰੂ ਦਾ ਪੰਥ ਆ ਤੇ ਦੂਜੇ ਪਾਸੇ ਜਿਹੜੇ ਆ ਉਹ ਬਾਦਲ ਕੇ ਆ। ਸੋ ਬਾਦਲ ਕੇ ਇਹ ਉਹੀ ਲੋਕ ਆ ਜਿਨ੍ਹਾਂ ਨੇ ਅਬਦਾਲੀ ਵਾਂਗ, ਮੀਰ ਮੰਨੂ ਵਾਂਗ, ਮੱਸੇ ਰੰਗੜ ਦੇ ਵਾਂਗ, ਇੰਦਰਾ ਗਾਂਧੀ ਦੇ ਵਾਂਗ ਕੌਮ ਦਾ ਜਿਹੜਾ ਭਾਰੀ ਨੁਕਸਾਨ ਆ ਉਹ ਕੀਤਾ। ਇੰਦਰਾ ਗਾਂਧੀ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ, ਬਾਦਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਸਿਧਾਂਤ ਨੂੰ ਜਿਹੜਾ ਆ ਉਹ ਢਾਹ ਰਹੇ ਆ। ਸੋ ਇਹਨਾਂ ਦੇ ਵੱਲੋਂ ਜਿਹੜੇ ਕੀਤੇ ਹਮਲੇ, ਇਹ ਸਾਡੇ ਗੁਰੂ ਦੇ ਉੱਤੇ ਹਮਲੇ ਹੋ ਰਹੇ ਆ, ਤੇ ਅਸੀਂ ਕਿਵੇਂ ਜਿਹੜੇ ਆ ਉਹ ਚੁੱਪ ਕਰਕੇ ਜਿਹੜਾ ਆ ਉਹ ਬੈਠਾਂਗੇ? ਤੇ ਜਿਹੜੇ ਲੋਕ ਅੱਜ ਬਾਦਲ ਕਿਆਂ ਜਾਂ ਸ਼੍ਰੋਮਣੀ ਕਮੇਟੀ ਦੇ ਨਾਲ ਖੜੇ ਆ, ਇਹਨਾਂ ਦੀਆਂ ਪੰਥ ਵਿਰੋਧੀ ਕਰਤੂਤਾਂ ਦੇ ਉੱਤੇ ਜਿਹੜੇ ਆ ਉਹ ਢੱਕਣ ਦਾ ਯਤਨ ਕਰ ਰਹੇ ਆ, ਪੰਥ ਇਹਨਾਂ ਲੋਕਾਂ ਨੂੰ ਵੀ ਜਿਹੜਾ ਆ ਉਹ ਮਾਫ ਨਹੀਂ ਕਰੇਗਾ। ਇਹਨਾਂ ਲੋਕਾਂ ਨੂੰ ਚਾਹੀਦਾ ਕਿ ਅੱਜ ਹੀ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣ, ਨਹੀਂ ਤਾਂ ਇਹਨਾਂ ਦੀਆਂ ਜਿਹੜੀਆਂ ਪੀੜ੍ਹੀਆਂ ਆ ਉਹ ਵੀ ਇਹਨਾਂ ਨੂੰ ਜਿਹੜੀਆਂ ਲਾਹਨਤਾਂ ਆ ਉਹ ਪਾਵੇਗੀ। ਸੋ ਅੱਜ ਲੋੜ ਆ ਕਿ ਦਮਦਮੀ ਟਕਸਾਲ ਤੇ ਬੁੱਢਾ ਦਲ, ਤਰਨਾ ਦਲ ਜਾਂ ਸਾਡੀਆਂ ਮਾਨਮਤੀ ਸੰਸਥਾਵਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ ਆਦਿਕ ਸਾਰੀਆਂ ਪੰਥਕ ਜਥੇਬੰਦੀਆਂ ਸੰਪਰਦਾਵਾਂ ਇਕੱਤਰ ਹੋ ਕੇ ਇਹਨਾਂ ਅਜੋਕੇ ਮਹੰਤਾਂ ਬਾਦਲਕਿਆਂ ਦਾ ਜਿਹੜਾ ਸਫਾਇਆ ਆ ਉਹ ਕਰਨ। ਸੋ ਧੰਨਵਾਦ ਜੀ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।